ਕੀ ਤੁਹਾਡੀ ਪਲੈਨਿੰਗ ਹੈਗੀ ਹੈ ਨਵੀਂ?
ਅਹ ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸਣਾ ਚਾਹੂੰਗਾ ਕਿ ਮੈਂ ਦਲਵੀਰ ਸਿੰਘ ਸਿੱਧੂਪੁਰ, ਸਵਰਗੀ ਸਰਦਾਰ ਪਿਸ਼ੌਰਾ ਸਿੰਘ ਸਿੱਧੂਪੁਰ, ਜਿਨ੍ਹਾਂ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਸਥਾਪਨਾ ਕੀਤੀ ਸੀ ਕਿਸਾਨੀ ਹਿੱਤਾਂ ਨੂੰ ਮੁੱਖ ਰੱਖਦੇ ਹੋਏ, ਤੇ ਜਥੇਬੰਦੀ ਦੇ ਵਿੱਚ ਸਰ ਜਗਜੀਤ ਸਿੰਘ ਡੱਲੇਵਾਲ ਨੂੰ ਪਹਿਲਾਂ ਪ੍ਰਧਾਨ ਬਣਾਇਆ ਗਿਆ ਸੀਗਾ ਦੋ ਹਜ਼ਾਰ ਸਤਾਰਾਂ, ਜਦੋਂ ਮੇਰੇ ਪਿਤਾ ਜੀ ਦੀ ਡੈਥ ਹੋਈ ਸੀਗੀ, ਉਦੋਂ ਤੋਂ ਲੈ ਕੇ ਹੁਣ ਤੱਕ ਉਹ ਚਲਾ ਰਹੇ ਸੀ। ਤੇ ਲੇਕਿਨ ਹੁਣ ਪਿਛਲੇ ਛੇ ਸਾਲ ਤੋਂ ਜਥੇਬੰਦੀ ਦੀਆਂ ਚੋਣਾਂ ਨਹੀਂ ਹੋਈਆਂ। ਸੰਵਿਧਾਨ ਦੇ ਮੁਤਾਬਕ ਇਹ ਚੋਣਾਂ ਹੋਣੀਆਂ ਤਿੰਨ ਸਾਲ ਬਾਅਦ ਬਹੁਤ ਜ਼ਰੂਰੀ ਹੁੰਦੀਆਂ ਨੇ, ਤੇ ਜਿਹਦੀ ਵਜ੍ਹਾ ਕਰਕੇ ਇਸ ਟਾਈਮ ਸੰਵਿਧਾਨਿਕ ਤੌਰ ਤੇ ਕੋਈ ਵੀ ਜਥੇਬੰਦੀ ਦਾ ਪ੍ਰੈਜ਼ੀਡੈਂਟ ਨਹੀਂ ਸੀਗਾ। ਤੇ ਫਿਰ ਉਸ ਸਮੇਂ ਮੈਨੂੰ ਸਾਡੇ ਤਕਰੀਬਨ ਸੱਤ ਤੋਂ ਅੱਠ ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ ਨੇ ਆ ਕੇ ਬੇਨਤੀ ਕਰੀ, ਨਾਲ ਪੰਜਾਬ ਦੇ ਪ੍ਰੈਸ ਸਕੱਤਰ ਸਾਹਿਬ ਮੇਹਰ ਸਿੰਘ ਥੇੜੀ ਸੀਗੇ, ਕਿ ਜੀ ਤੁਸੀਂ ਪੰਜਾਬ ਦੇ ਕਨਵੀਨਰ ਦੇ ਤੌਰ ਤੇ ਸੇਵਾਵਾਂ ਨਿਭਾਓ ਤਾਂ ਜੋ ਅਸੀਂ ਚੋਣਾਂ ਜਿਹੜੀਆਂ ਹੈਗੀਆਂ ਉਹ ਕਰਵਾ ਸਕੀਏ ਸਮੇਂ ਸਿਰ। ਤੇ ਜਿਹਦੀ ਵਜ੍ਹਾ ਕਰਕੇ ਅੱਜ ਮੈਂ ਪਿੰਡ ਕਰੀ ਕਲਾਂ ਆਪਣਾ ਹੈਗਾ ਗੁਰਦੁਆਰਾ ਸਾਹਿਬ ਨੇ ਬਾਬਾ ਬੋਰਾਂ ਵਾਲਾ ਜੀ, ਉੱਥੇ ਆਪਣੇ ਸਾਰੇ ਜਥੇਬੰਦੀ ਦੇ ਜਿਹੜੇ ਫਿਰੋਜ਼ਪੁਰ ਜ਼ਿਲ੍ਹੇ ਦੇ ਬਲਾਕ ਇਕਾਈਆਂ ਦੇ ਇਕਾਈ ਪ੍ਰਧਾਨ ਸੀਗੇ, ਬਲਾਕ ਪ੍ਰਧਾਨ ਤੇ ਜ਼ਿਲ੍ਹਾ ਪ੍ਰਧਾਨ ਸਾਹਿਬ ਗੁਰਮੀਤ ਗੁਰਮੀਤ ਸਿੰਘ ਜੀ ਘੋੜੇ ਚੱਕ ਬੈਠੇ ਮੇਰੇ ਨਾਲ। ਅਸੀਂ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਮੇਰੇ ਨਾਲ ਸਰ ਜੋਰਾਵਰ ਸਿੰਘ ਜੀ ਬਲਵੇੜਾ ਆਏ ਸਪੈਸ਼ਲ, ਪਟਿਆਲੇ ਜ਼ਿਲ੍ਹੇ ਦੇ ਪ੍ਰਧਾਨ ਨੇ, ਤੇ ਉੱਥੇ ਹੀ ਸਾਡੇ ਨਾਲ ਗੁਰਦਾਸਪੁਰ ਜ਼ਿਲ੍ਹੇ ਦੇ ਸਾਡੇ ਸਰਪ੍ਰਸਤ ਨੇ ਸਾਹਿਬ ਹਰਪ੍ਰੀਤ ਸਿੰਘ ਜੀ ਕਾਹਲੋਂ, ਇਹ ਆਪਣੀ ਟੀਮ ਦੇ ਨਾਲ ਉੱਥੇ ਆਏ ਤੇ ਅਸੀਂ ਸਾਰਿਆਂ ਨੇ ਬੈਠ ਕੇ ਪੰਜਾਬ ਦੇ ਵਿੱਚ ਭਰਤੀ ਮੁਹਿੰਮ ਨੂੰ ਤੇਜ਼ ਕਰਨ ਵਾਸਤੇ ਵਿਚਾਰ ਚਰਚਾ ਕੀਤੀ, ਕਿਸਾਨੀ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ, ਤੇ ਤਾਂ ਜੋ ਭਰਤੀ ਕਰਕੇ ਜਿਹੜੀ ਸਾਡੀ ਸ਼ਕਤੀ ਕਿਸਾਨਾਂ ਦੀ ਬਿਖਰੀ ਹੋਈ ਆ ਉਹਨੂੰ ਇਕਮੁੱਠ ਕੀਤਾ ਜਾ ਸਕੇ। ਤੇ ਇਸ ਲਈ ਅੱਜ ਦੀ ਸਾਡੀ ਜਿਹੜੀ ਇਹ ਮੀਟਿੰਗ ਇੱਥੇ ਹੋਈ ਫਿਰੋਜ਼ਪੁਰ ਦੇ ਵਿੱਚ।
ਸਰ, ਜਿਹੜੇ ਮੁੱਦੇ ਨੂੰ ਲੈ ਕੇ ਸਾਰੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਤੁਸੀਂ ਸਮਝਦੇ ਹੋ ਵੀ ਉਹ ਮੁੱਦਾ ਤੁਹਾਡਾ ਹੱਲ ਹੋ ਗਿਆ?
ਆ ਨਹੀਂ ਜੀ, ਮੁੱਦਾ ਹੱਲ ਨਹੀਂ ਹੋਇਆ ਹੈਗਾ। ਇਸੇ ਵਜ੍ਹਾ ਕਰਕੇ ਸਾਨੂੰ ਮਤਲਬ ਇਹਦੇ ਉੱਤੇ ਸੋਚਣ ਲਈ ਮਜਬੂਰ ਹੋਣਾ ਪਿਆ, ਕਿਉਂਕਿ ਪਿੱਛੇ ਜੋ ਸੰਘਰਸ਼ ਲੜਿਆ ਗਿਆ ਸੀਗਾ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਲੰਬਾ ਸਮਾਂ ਲਗਭਗ ਤੇਰਾਂ ਮਹੀਨੇ ਦਾ ਰਿਹਾ ਹੈਗਾ, ਉਹਦੇ ਵਿੱਚ ਜੋ ਉਣਤਾਈਆਂ ਆਈਆਂ ਉਹਨਾਂ ਦੀ ਵਜ੍ਹਾ ਕਰਕੇ ਹੀ ਜਥੇਬੰਦੀ ਨੂੰ ਇਹ ਮਜਬੂਰ ਹੋਣਾ ਪਿਆ ਸਟੈਪ ਚੱਕਣ ਲਈ ਕਿ ਉਹਨਾਂ ਨੇ ਮੈਨੂੰ ਇੱਥੇ ਜਥੇਬੰਦੀ ਦੇ ਵਿੱਚ ਲਿਆਂਦਾ। ਨਹੀਂ ਤਾਂ ਮੈਂ ਬੜੇ ਦੇਰ ਤੋਂ ਮੈਂ ਤਾਂ ਕਦੇ ਜਥੇਬੰਦੀ ਦੇ ਵਿੱਚ ਨਹੀਂ ਸੀ ਆਇਆ, ਪਰ ਹੁਣ ਮੈਂ ਜਦੋਂ ਅੱਜ ਜਥੇਬੰਦੀ ਦੇ ਵਿੱਚ ਆ ਚੁੱਕਿਆ ਤਾਂ ਮੈਂ ਆਪਣੇ ਸਾਰੇ ਜਿੰਨੇ ਵੀ ਕਿਸਾਨ ਸਾਥੀ ਨੇ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਇਆ ਔਰ ਹੁਣ ਵੀ ਦਵਾ ਰਿਹਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਉਹ ਬਿਲਕੁਲ ਫਿਕਰ ਨਾ ਕਰਨ। ਮੈਂ ਹੁਣ ਪੂਰੀ ਤਰ੍ਹਾਂ ਸਮਰਪਿਤ ਹਾਂ ਜਥੇਬੰਦੀ ਨੂੰ ਔਰ ਮੈਂ ਜਥੇਬੰਦੀ ਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਕੰਮ ਕਰੂੰਗਾ। ਇਹੀ ਵਜ੍ਹਾ ਕਿ ਮੈਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਤੇ ਕਿਸਾਨੀ ਜਿਹੜੀ ਤਾਕਤ ਆ ਉਹਨੂੰ ਇਕੱਠਾ ਕਰ ਰਿਹਾ ਔਰ ਨਵੀਂ ਭਰਤੀ ਕਰਕੇ ਅਸੀਂ ਜਿਹੜਾ ਹੈਗਾ ਜਥੇਬੰਦੀ ਨੂੰ ਮਜ਼ਬੂਤ ਕਰ ਰਹੇ
ਹੁਣ ਅੱਜ ਅੱਜ ਤੱਕ ਤੁਹਾਡੇ ਕੋਲ ਕਿੰਨੀਆਂ ਜਥੇਬੰਦੀਆਂ ਹੈਗੀਆਂ, ਸਹਿਯੋਗ ਹੈਗਾ ਤੁਹਾਡੇ ਨਾਲ?
ਹਾਂ। ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੇਰੀ ਜਿਹੜੀ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਇਹ ਮੇਰੇ ਪਿਤਾ ਜੀ ਵੱਲੋਂ ਇਹਦੀ ਸਥਾਪਨਾ ਕੀਤੀ ਗਈ ਸੀ। ਅਸੀਂ ਮੇਰਾ ਕੰਮ ਸਿਰਫ ਸਾਡੀ ਜਥੇਬੰਦੀ ਹੈ ਜਿਹੜੀ ਬੀਕੇਯੂ ਸਿੱਧੂਪੁਰ ਨੂੰ ਤਕੜਾ ਕਰਨਾ ਹੈਗਾ, ਤੇ ਦੂਜੀਆਂ ਜਥੇਬੰਦੀਆਂ ਨਾਲ ਜਿਹੜਾ ਹੈਗਾ ਉਹ ਅਸੀਂ ਹਾਲੇ ਸਮੇਂ ਦੇ ਨਾਲ ਜੋ ਜੋ ਸਾਡੀ ਜਥੇਬੰਦੀ ਦਾ ਅਸੀਂ ਆਪਣਾ ਵਿਸਥਾਰ ਕਰਨ ਤੋਂ ਬਾਅਦ ਫਿਰ ਨੈਕਸਟ ਪ੍ਰੋਗਰਾਮ ਉਲੀਕਾਂਗੇ।
ਠੀਕ ਹੈ। ਕਿਸਾਨਾਂ ਵਾਸਤੇ ਕੀ ਪਲੈਨਿੰਗ ਹੈਗੀ ਤੁਹਾਡੀ ਹੁਣ?
ਕਿਸਾਨਾਂ ਦੇ ਜੀ ਬਹੁਤ ਸਾਰੇ ਮੁੱਦੇ ਨੇ। ਕਿਸਾਨਾਂ ਦੇ ਮੁੱਦੇ ਕੁਛ ਤਾਂ ਮਤਲਬ ਇਸ ਲੈਵਲ ਦੇ ਨੇ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ ਕਿ ਜਿਹੜੇ ਆ ਪਰਾਲੀ ਸਾੜਨ ਦੇ ਮੁੱਦੇ ਹੁੰਦੇ ਸੀਗੇ, ਇਹਨਾਂ ਦੇ ਉੱਤੇ ਹੁਣ ਸਰਕਾਰ ਦੇ ਡਿਪਾਰਟਮੈਂਟ ਕੀ ਕਰਨ ਲੱਗ ਗਏ ਕਿ ਕਿਸਾਨਾਂ ਨੂੰ ਜੁਰਮਾਨੇ ਭੇਜਣੇ ਸ਼ੁਰੂ ਕੀਤੇ ਵੇ ਉਹਨਾਂ ਨੇ ਘਰੇ, ਜਿਹਦੀਆਂ ਚਿੱਠੀਆਂ ਆ ਰਹੀਆਂ ਨੇ ਘਰੇ।
ਹੂੰ
ਉਹ ਚਿੱਠੀ ਉਹ ਕਿਵੇਂ ਕਰਦੇ ਨੇ? ਉਹਨਾਂ ਨੇ ਸੈਟੇਲਾਈਟ ਰਾਹੀਂ ਦੇਖਿਆ ਕਿ ਕਿਸ ਖੇਤ ਦੇ ਵਿੱਚ ਅੱਗ ਲੱਗੀ ਸੀ, ਉਸ ਖੇਤ ਦੇ ਉਹਨਾਂ ਨੇ ਖਸਰਾ ਨੰਬਰ ਨੂੰ ਲੈ ਕੇ ਉਹਦੇ ਵਿੱਚ ਭਾਵੇਂ ਮੁਸ਼ਤਰਕਾ ਖਾਤਾ ਹੋਣ ਕਰਕੇ ਜਿੰਨੇ ਵੀ ਮੈਂਬਰ ਨੇ ਉਹ ਸਾਰਿਆਂ ਨੂੰ ਚਿੱਠੀਆਂ, ਬੇਸ਼ੱਕ ਉਹਦੇ ਉੱਤੇ ਕਾਬਜ ਇੱਕ ਹੀ ਕਿਸਾਨ ਆ, ਪਰ ਉਹਦੇ ਵਿੱਚ ਜਿੰਨੇ ਫਰਦ ਚੁਣਾਵ ਹੁੰਦੇ ਆ ਉਹ ਸਾਰਿਆਂ ਨੂੰ ਜੁਰਮਾਨੇ ਦੇ ਲਈ ਉਹਨਾਂ ਨੇ ਚਿੱਠੀਆਂ ਕੱਢਤੀਆਂ। ਇਹੋ ਜਿਹੇ ਬਹੁਤ ਸਾਰੇ ਮੁੱਦੇ ਨੇ ਕਿਸਾਨਾਂ ਦੇ ਜਿਹੜੇ ਅਸੀਂ ਮਤਲਬ ਹੱਲ ਕਰਾਉਣ ਲਈ ਹਰ ਰੋਜ਼ ਕੋਈ ਨਾ ਕੋਈ ਕਦੇ ਡਿਪਟੀ ਕਮਿਸ਼ਨਰ ਨੂੰ ਮਿਲਦੇ ਆ, ਕਦੇ ਅਸੀਂ ਮਤਲਬ ਐਸਡੀਐਮ ਨੂੰ ਮਿਲਦੇ ਹਾਂ, ਹਰ ਤਹਿਸੀਲ 'ਚ ਜਾਂਦੇ ਹਾਂ ਤੇ ਉਹ ਮੁੱਦੇ ਅਸੀਂ ਨਿਪਟਾ ਰਹੇ ਹਾਂ। ਤੇ ਅੱਜ ਦਾ ਜਿਹੜਾ ਸਾਡਾ ਮੇਨ ਮਕਸਦ ਸੀ ਉਹ ਸੀ ਸਾਡਾ ਭਰਤੀ ਨੂੰ ਲੈ ਕੇ, ਜਿਹਦੇ ਵਿੱਚ ਮੇਰੇ ਨਾਲ ਮੈਂ ਤੁਹਾਨੂੰ ਦੱਸਾਂ ਵੀ ਸਾ ਗੁਰਦਾਸਪੁਰ ਤੋਂ ਆਏ ਨੇ ਸਾ ਹਰਪ੍ਰੀਤ ਸਿੰਘ ਜੀ ਕਾਹਲੋਂ। ਇਹਨਾਂ ਨੇ ਮਤਲਬ ਮੇਰੇ ਨਾਲ ਗੱਲ ਸਾਂਝੀ ਕੀਤੀ ਫੋਨ ਤੇ ਕਿ ਜੀ ਅਸੀਂ ਕੰਮ ਕਰ ਰਹੇ ਹਾਂ, ਪਰ ਆਪਾਂ ਚਾਹੁੰਦੇ ਵੀ ਕਿਤੇ ਇਕੱਠੀ ਮੀਟਿੰਗ ਕਰ ਲਈਏ, ਇਸ ਕਰਕੇ ਉਚੇਚੇ ਤੌਰ ਤੇ ਆਏ ਨੇ।
ਹੂੰ
ਬਾਕੀ ਇਹ ਤੁਹਾਨੂੰ ਦੱਸ ਦੇਣਗੇ ਆਪਣੇ ਬਾਰੇ।
ਕਰਦਾ ਉਹਦਾ ਕੀ ਕਾਰਨ ਮੰਨਦੇ ਹੋ ਤੁਸੀਂ, ਸਰਕਾਰ ਜਾਂ ਕਰਜ਼ਾ?
ਦੇਖੋ, ਇਹਦੇ ਵਿੱਚ ਜੇ ਮੈਂ ਤੁਹਾਨੂੰ ਵਿਸਥਾਰ 'ਚ ਦੱਸਾਂ ਤਾਂ ਉੱਨੀ ਸੌ ਸਤਾਹਠ ਨੂੰ ਅਗਰ ਅਸੀਂ ਆਧਾਰ ਮੰਨ ਕੇ ਮਹਿਸੂਸ ਕਰਦੇ ਹਾਂ ਕਿ ਉੱਨੀ ਸੌ ਸਤਾਹਠ ਦੇ ਵਿੱਚ ਜੋ ਡੀਜ਼ਲ ਦਾ ਤੇਲਾਂ ਦਾ ਰੇਟ ਸੀ, ਜੋ ਮਸ਼ੀਨਰੀ ਦਾ ਰੇਟ ਸੀ, ਜੋ ਪੈਸਟੀਸਾਈਡ ਦਾ ਰੇਟ ਸੀ, ਜੋ ਫਰਟੀਲਾਈਜ਼ਰ ਦਾ ਰੇਟ ਸੀ, ਉਹਦੇ ਕੰਪੈਰੀਟਿਵਲੀ ਜੇ ਅਸੀਂ ਆਪਣੀਆਂ ਫਸਲਾਂ ਦੇ ਭਾਅ ਦੇਖਦੇ ਹਾਂ ਤਾਂ ਉਹ ਬਿਲਕੁਲ ਹੀ ਨਿਗੁਣੇ ਨੇ।
ਹੂੰ
ਤੇ ਇਸੇ ਕਰਕੇ ਅਸੀਂ ਕਹਿੰਦੇ ਸੀ ਕਿ ਸਾਨੂੰ ਉੱਨੀ ਸੌ ਸਤਾਹਠ ਨੂੰ ਆਧਾਰ ਮੰਨ ਕੇ ਸਾਡੀਆਂ ਫਸਲਾਂ ਦੇ ਰੇਟ ਫਿਕਸ ਕੀਤੇ ਜਾਣ। ਹੁਣ ਹਾਲਾਤ ਕੀ ਪੈਦਾ ਹੋ ਗਏ ਕਿ ਜਿਹੜੀ ਲਾਗਤ ਆ ਉਹ ਜ਼ਿਆਦਾ ਆ ਰਹੀ ਆ, ਜਿਹੜੀ ਪ੍ਰੋਡਕਸ਼ਨ ਆ ਉਹਦੇ ਵਿੱਚ ਜਿਹੜੀ ਇਨਕਮ ਆ ਉਹ ਘਟਦੀ ਜਾ ਰਹੀ ਹੈ, ਜਿਹਦੀ ਵਜ੍ਹਾ ਕਰਕੇ ਕਿਸਾਨ ਦਿਨ ਪਰ ਦਿਨ ਗਰੀਬ ਹੁੰਦਾ ਜਾ ਰਿਹਾ, ਕਿਉਂਕਿ ਉਹਦੇ ਜਿਹੜਾ ਮਤਲਬ ਕਰਜ਼ੇ ਨੇ ਉਹਦਾ ਲੱਕ ਤੋੜਤਾ ਹੈਗਾ। ਤੇ ਜਦੋਂ ਘਰ ਦੇ ਵਿੱਚ ਇਹ ਪੋਜੀਸ਼ਨ ਹੁੰਦੀ ਆ ਕਿ ਆਰਥਿਕ ਮੰਦੀ ਹੁੰਦੀ ਆ, ਤਾਂ ਉੱਪਰੋਂ ਕੋਈ ਤੁਹਾਡੇ ਕੋਲੇ ਆ ਕੇ ਮਤਲਬ ਤੁਹਾਡੇ ਨਾਲ ਜਿਵੇਂ ਬੈਂਕਰਸ ਦਾ ਪਹਿਲਾਂ ਸੀਗਾ ਕਿ ਉਹ ਜੀ ਟਰੈਕਟਰ ਲੈਣ ਆ ਗਏ ਜਾਂ ਕੁਛ ਹੋਇਆ, ਉਹ ਫਿਰ ਜਿਹੜਾ ਕਿਸਾਨ ਹੈ ਕਿਤੇ ਨਾ ਕਿਤੇ ਹੈ ਤਾਂ ਅਸੀਂ ਪੰਜਾਬ ਦੇ ਜਾਏ ਆ ਨਾ ਸਾਰੇ, ਤੇ ਪੰਜਾਬ ਦੇ ਜਾਏ ਹੋਣ ਕਰਕੇ ਜਿਹੜੀ ਉਹ ਅੰਦਰ ਇੱਕ ਅਣਖ ਗੈਰਤ ਵਾਲੀ ਗੱਲ ਹੈ, ਜਦੋਂ ਉਹ ਉਹਨੂੰ ਡਿਸਟਰਬ ਹੁੰਦੀ ਸੀ, ਉਹ ਝੰਜੋੜੀ ਜਾਂਦੀ ਸੀ, ਤੇ ਉਹਨੂੰ ਫਿਰ ਕਈ ਵਾਰੀ ਇਹ ਲੱਗਦਾ ਸੀ ਕਿ ਹੁਣ ਮੇਰੇ ਕੋਲ ਇੱਕੋ ਹੱਲ ਹੈ ਕਿ ਮੈਂ ਸੁਸਾਈਡ ਕਰਾਂ।
ਹੂੰ
ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਸਮੁੱਚੇ ਕਿਸਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਖੁਦਕਸ਼ੀ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ। ਆਓ ਆਪਾਂ ਰਲ ਮਿਲ ਕੇ ਤਕੜੇ ਹੋ ਕੇ ਹੰਬਲਾ ਮਾਰੀਏ ਤੇ ਇਸ ਕਰਜ਼ੇ ਤੋਂ ਉੱਪਰ ਬਾਹਰ ਆਈਏ ਆਪਾਂ। ਇਸ ਕਰਕੇ ਇਸ ਮੁਹਿੰਮ ਦੇ ਵਿੱਚ ਅਸੀਂ ਲੱਗੇ ਹੋਏ
ਸਰ, ਕਿਸ ਅ, ਸਰਕਾਰ ਜਿਹੜੀ ਜ਼ੋਰ ਭਰਦੀ ਹੈ ਵੀ ਹਾੜੀ ਸੋਨੀ ਤੋਂ ਹਟ ਕੇ ਵੀ ਕੋਈ ਅ, ਫਸਲ ਬੀਜੋ ਤੁਸੀਂ, ਅਸੀਂ ਤੁਹਾਡੇ ਨਾਲ ਖੜੇ ਹਾਂ, ਤੇ ਕੋਈ ਐਸਾ ਸਰਕਾਰ ਨੇ ਕੋਈ ਤੁਹਾਨੂੰ ਅ, ਵਿਸ਼ਵਾਸ ਦਿੱਤਾ ਹੈ ਕਿ ਕੋਈ ਹੋਰ ਫਸਲ ਬੀਜੋਗੇ ਤਾਂ ਉਹ ਲੈਣਗੇ ਤੁਹਾਡੇ ਕੋਲੋਂ?
ਹਾਂ। ਨਹੀਂ ਜੀ, ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ, ਕਿਉਂਕਿ ਦੇਖੋ ਬੜੀ ਸਿੰਪਲ ਜਿਹੀ ਗੱਲ ਹੈ ਕਿ ਕਿਸਾਨ ਨੂੰ ਇਹ ਪਤਾ ਹੈ ਕਿ ਉਹਦੀ ਜਿਹੜੀ ਕਣਕ ਬੀਜਦਾ ਜਾਂ ਝੋਨਾ ਲਗਾਉਂਦਾ ਹੈ ਉਹਦੀ ਉਹਨੂੰ ਐਮ ਐਮ ਐਸ ਪੀ ਮਿਲਦੀ ਹੈ ਤੇ ਉਹਦੀ ਫਸਲ ਆ ਜਿਹੜੀ ਆਰਾਮ ਨਾਲ ਮੰਡੀ ਚੱਕੀ ਜਾਣੀ ਹੈ, ਤੇ ਉਹ ਕੋਈ ਦੂਜੀ ਫਸਲ ਦਾ ਰਿਸਕ ਹੀ ਨਹੀਂ ਲੈਣਾ ਚਾਹੁੰਦਾ।
ਹੂੰ ਤੁਸੀਂ ਇਹ ਮੁੱਦੇ ਨੂੰ ਚੱਕੋਗੇ?
ਬਿਲਕੁਲ ਚੱਕਾਂਗੇ ਜੀ, ਬਿਲਕੁਲ ਚੱਕਾਂਗੇ।
ਠੀਕ ਹੈ।
ਸਰ, ਜਿਸ ਤਰ੍ਹਾਂ ਤੁਸ ਤੁਹਾਡੀ ਕਿਸਾਨ ਜਥੇਬੰਦੀ ਹੈ, ਕਿਸਾਨਾਂ ਦੇ ਵਿੱਚ ਐਸੀ ਵੀ ਕਮਿਊਨਿਟੀ ਹੈਗੀ ਹੈ ਜਿਹੜੇ ਦੁਕਾਨਦਾਰ ਵੀ ਹੈਗੇ ਹੈ, ਕੀ ਤੁਸੀਂ ਉਹਨਾਂ ਦੇ ਨਾਲ ਸਹਿਯੋਗ ਵੀ ਕਰੋਗੇ?
ਅਸੀਂ ਹਾਂ ਬਿਲਕੁਲ, ਅਸੀਂ ਜਿਹੜੇ ਵੀ ਛੋਟੇ ਦੁਕਾਨਦਾਰ ਨੇ ਜਾਂ ਮਤਲਬ ਸਾਡੀ ਜਿਹੜੀ ਵੀ ਗਰੀਬ, ਦੇਖੋ ਅਸੀਂ ਇੱਕ ਵਰਡ ਯੂਜ਼ ਕਰਦੇ ਹਾਂ ਕਿ ਕਿਸਾਨ ਮਜ਼ਦੂਰ, ਅਤੇ ਇਹਦੇ ਵਿੱਚ ਦੋਨੋਂ ਚੀਜ਼ਾਂ ਆ ਜਾਂਦੀਆਂ। ਜਿਹੜਾ ਮਜ਼ਦੂਰ ਆ ਉਹਦੀ ਮਜ਼ਦੂਰੀ ਕਿਸੇ ਟਾਈਪ ਦੀ ਵੀ ਹੋ ਸਕਦੀ ਆ, ਚਿੱਪ ਵਾਲੇ ਮੀਟਰ ਤਾਂ ਉਹਨਾਂ ਦੇ ਵੀ ਲੱਗਣੇ ਆ, ਇਸ ਕਰਕੇ ਅਸੀਂ ਉਹਨਾਂ ਨਾਲ ਵੀ ਉਵੇਂ ਹੀ ਚਟਾਨ ਵਾਂਗ ਖੜ੍ਹੇ ਹਾਂ ਜਿਵੇਂ ਕਿਸਾਨ।
ਦੁਕਾਨਦਾਰ ਜਿਹੜੇ ਹੈਗੇ ਆ,
ਬਿਲਕੁਲ ਜੀ ਬਿਲਕੁਲ, ਜਿਹੜਾ ਵੀ ਜਿਹੜਾ ਮਤਲਬ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਵਪਾਰੀ ਵਰਗ ਜਿਹੜਾ ਨਾਲ,
ਅਤੇ ਇਹ ਅਤੇ ਦੂਸਰਾ ਕੀ ਹੈਗਾ, ਮੈਂ
ਤੁਸੀਂ ਉਹਨਾਂ ਨੂੰ ਵੀ ਮੈਂਬਰ ਬਣਾਓਗੇ ਫਿਰ ਆਪਣਾ ਜਥੇਬੰਦੀ ਦਾ?
ਜਥੇਬੰਦੀ ਦੇ ਵਿੱਚ ਜਿਹੜਾ ਵੀ ਕੋਈ ਕਿਸਾਨ ਜਾਂ ਮਜ਼ਦੂਰ ਆ ਉਹ ਜਥੇਬੰਦੀ ਦਾ ਮੈਂਬਰ ਬਣ ਸਕਦਾ ਹੈਗਾ, ਅਸੀਂ ਉਹਨੂੰ ਬਣਾਵਾਂਗੇ।
ਹੂੰ ਠੀਕ ਹੈ।
ਅਤੇ ਲੇਕਿਨ ਇਹਦੇ ਵਿੱਚ ਮੈਂ ਵਪਾਰੀ ਸ਼ਬਦ ਨਹੀਂ ਕਹੂੰਗਾ, ਕਿਉਂਕਿ ਹਾਂ ਦੁਕਾਨਦਾਰ, ਛੋਟੇ ਦੁਕਾਨਦਾਰ ਜਿਹੜੇ ਜਿਹੜੇ ਨਾਲ ਵੀ ਧੱਕਾ ਹੋ ਰਿਹਾ, ਅਸੀਂ ਉਹਦੀ ਸਪੋਰਟ ਕਰਾਂਗੇ, ਲੇਕਿਨ ਮੈਂਬਰਸ਼ਿਪ ਆ ਜਿਹੜੀ ਸਾਡੀ ਉਹ ਕਿਸਾਨੀ ਦੀ ਹੋਊਗੀ।
ਦੁਕਾਨਦਾਰ। ਠੀਕ ਹੈ।
ਹਾਂਜੀ, ਅਤੇ ਬਾਕੀ ਇੱਕ ਚੀਜ਼ ਮੈਂ ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਆਪਣੀ ਜਿੰਨੇ ਵੀ ਕਿਸਾਨ ਭਰਾ ਉਹਨਾਂ ਨੂੰ ਦੱਸਣਾ ਚਾਹੁੰਦਾ, ਕਈ ਨਾ ਅਫਵਾਹ ਫੈਲਾਈਆਂ ਜਾ ਰਹੀਆਂ ਨੇ ਕਿ ਜੀ ਦਲਵੀਰ ਸਿੰਘ ਨੇ ਜਥੇਬੰਦੀ 'ਚ ਬਹੁਤਾ ਦੇਰ ਰਹਿਣਾ ਨਹੀਂ ਹੈ, ਉਹਨਾਂ ਨੇ ਛੱਡ ਜਾਣੀ ਹੈ, ਅਤੇ ਇਸ ਕਰਕੇ ਮਾਯੂਸ ਹੈ ਕੁਛ ਕਿਸਾਨ। ਮੈਂ ਉਹਨਾਂ ਨੂੰ ਇਹ ਕਲੀਅਰ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਮੈਂ ਜਦੋਂ ਹੁਣ ਇਹਦੇ ਵਿੱਚ ਆ ਗਿਆ ਤਾਂ ਮੈਂ ਪੂਰੀ ਤਨਦੇਹੀ ਨਾਲ ਆਪਣਾ ਰੋਲ ਨਿਭਾਊਂਗਾ। ਉਹਨਾਂ ਨੂੰ ਬਿਲਕੁਲ ਇਹ ਗੱਲ ਸੋਚਣ ਦੀ ਜ਼ਰੂਰਤ ਨਹੀਂ ਕਿ ਦਲਵੀਰ ਸਿੰਘ ਖੜਨਗੇ ਜਾਂ ਨਹੀਂ ਖੜਨਗੇ। ਮੈਂ ਪੂਰਾ ਚਟਾਨ ਵਾਂਗ ਕਿਸਾਨਾਂ ਦੇ ਨਾਲ ਖੜ੍ਹਾ ਔਰ ਜਥੇਬੰਦੀ 'ਚ ਪੂਰੀ ਤਰ੍ਹਾਂ ਮੈਂ ਵਰਕ ਕਰੂੰਗਾ ਹੁਣ।
ਠੀਕ, ਉਹ ਤੁਹਾਡਾ welcome ਹੈ ਜੀ ਫਿਰੋਜ਼ਪੁਰ।
Thank you ਜੀ, thank you, thank you.
Sir, ਤੁਸੀਂ ਬਾਰਡਰ ਏਰੀਆ ਤੋਂ ਆਏ ਹੋ, ਤੁਸੀਂ ਕੀ ਵੇਖਦੇ ਹੋ ਕਿਸਾਨੀ ਬਾਰੇ, ਉੱਥੇ ਕੀ ਅ, ਮੁਸ਼ਕਲਾਂ ਹੁੰਦੀਆਂ ਤੇ ਤੁਸੀਂ ਕਿਵੇਂ ਹੱਲ ਕਰੋਗੇ, ਕਿਵੇਂ ਜਥੇਬੰਦੀ ਇਕੱਠੀ ਕਰੋਗੇ?
ਸਭ ਤੋਂ ਪਹਿਲਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਨਾਲ ਆਪਣੀ ਗੱਲ ਸ਼ੁਰੂ ਕਰਾਂਗਾ। ਗੱਲ ਤੁਹਾਡੀ ਗੱਲ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਐਡ ਕਰਨੀ ਚਾਹੁੰਦਾ ਕਿ ਅੱਜ ਫਿਰੋਜ਼ਪੁਰ ਆ ਕੇ ਸਰਦਾਰ ਦਲਵੀਰ ਸਿੰਘ ਹੋਣਾ, ਸਿੱਧੂਪੁਰ ਸਾਹਿਬ ਨਾਲ ਇਹਨਾਂ ਮੁੱਦਿਆਂ ਦੇ ਉੱਤੇ ਹੀ ਵਿਚਾਰ ਚਰਚਾ ਹੋਈ, ਸਾਰੀ ਗੱਲਬਾਤ ਹੋਈ।
ਹਾਂਜੀ। ਓਕੇ।
ਬਾਰਡਰ ਏਰੀਏ ਦੇ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਿਸਾਨ ਨੂੰ ਕਰਨਾ ਪੈਂਦਾ।
ਹੂੰ
ਪਿਛਲੇ ਸਮੇਂ ਦੇ ਵਿੱਚ ਜੋ ਹੜ੍ਹਾਂ ਨੇ ਉੱਥੋਂ ਦੀ ਕਿਸਾਨੀ ਦੇ ਲਈ ਇੰਨਾ ਵੱਡਾ ਬਰਬਾਦੀ ਦਾ ਕਾਰਨ ਬਣੀ, ਤੇ ਕੋਈ ਜੇ ਆਪਾਂ ਇੰਝ ਗੱਲ ਕਹਿ ਲਈਏ ਵੀ ਨਾ ਮਾਤਰ ਸਰਕਾਰਾਂ ਵੱਲੋਂ ਜਿਹੜੀ ਆ ਉਹ ਸਹਾਇਤਾ ਕੀਤੀ ਗਈ। ਤਾਰਾਂ ਦੀ ਸਮੱਸਿਆ,
ਹੂੰ
ਹੋਰ ਜੇ ਮੈਂ ਗਿਣਾਉਣ ਲੱਗਾ ਤੇ ਬਹੁਤ ਸਾਰਾ ਟਾਈਮ ਲੱਗੇਗਾ। ਜਿਹੜੀ ਬਿਲਕੁਲ ਬਾਰਡਰ ਏਰੀਏ ਦੀ ਕਿਸਾਨੀ ਹੈ, ਉਹ ਬਹੁਤ ਸਾਰੀਆਂ ਮੁਸ਼ਕਲਾਂ ਨਾਲ ਜੂਝ ਰਹੀ ਹੈ। ਸਰਦਾਰ ਦਲਵੀਰ ਸਿੰਘ ਹੋਣਾ ਨਾਲ ਕਿਉਂਕਿ ਇਹ ਪਹਿਲਾਂ ਜਥੇਬੰਦੀ ਦੇ ਵਿੱਚ ਨਹੀਂ ਸੀ ਹੈਗੇ, ਇੱਕ ਪਾਸੇ ਸੀਗੇ, ਕਿਉਂਕਿ ਇਹਨਾਂ ਦੇ ਫਾਦਰ ਸਾਹਿਬ ਸਰਦਾਰ ਪਿਸ਼ੌਰਾ ਸਿੰਘ, ਉਹਨਾਂ ਨੇ ਆਪਣਾ ਖੂਨ ਪਸੀਨਾ ਵਹਾ ਕੇ ਇਹਨਾਂ ਤਿਆਗ ਦੀ ਮੂਰਤ ਸੀਗੇ, ਉਹਨਾਂ ਨੇ ਜਥੇਬੰਦੀ ਖੜ੍ਹੀ ਕੀਤੀ ਸੀ। ਬਾਅਦ ਵਿੱਚ ਡੱਲੇਵਾਲ ਸਾਹਿਬ ਦੀਆਂ ਕੁਝ ਮਨਮਰਜ਼ੀਆਂ ਜਾਂ ਇੱਕ ਦੋ ਬੰਦੇ ਹੋਰ ਦੀ ਮਨਮਰਜ਼ੀਆਂ ਨੇ ਜਥੇਬੰਦੀ ਵਿੱਚ ਇੱਕ ਖੜੋਤ ਜਿਹੀ ਲਿਆ ਦਿੱਤੀ ਵੀ ਜਿਹੜੇ ਕੰਮ ਕਰਨ ਵਾਲੇ ਬਹੁਤ ਸਾਰੇ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਆਗੂ, ਬਲਾਕ ਪ੍ਰਧਾਨ ਜਾਂ ਜਿਹੜੇ ਜਥੇਬੰਦੀ ਨੂੰ ਆਪਣੀ ਮਾਂ ਸਮਝ ਕੇ ਆਪਣੀ ਕਿਸਾਨੀ ਦੀ ਸੇਵਾ 'ਚ ਲੱਗੇ ਸੀਗੇ, ਅਸੀਂ ਸਾਰਿਆਂ ਨੇ ਰਲ ਕੇ ਪਿਛਲੇ ਸਮੇਂ ਤੋਂ ਸਰਦਾਰ ਦਲਬੀਰ ਸਿੰਘ ਸਿੱਧੂਪੁਰ ਸਾਹਿਬ ਦੀ ਨੂੰ ਜ਼ੋਰ ਦੇ ਕੇ ਬੇਨਤੀ ਕੀਤੀ। ਮੈਂ ਸਹੀ ਗੱਲ ਜੇ ਕਹਾਂ ਵੀ ਜ਼ੋਰ ਦੇ ਕੇ ਬੇਨਤੀ ਕਹੀ ਵੀ ਤੁਸੀਂ ਇਹਦੇ ਵਾਸਤੇ ਜੇ ਤੁਹਾਡੇ ਪਿਤਾ ਜੀ ਨੇ ਇੰਨੀਆਂ ਸੇਵਾਵਾਂ ਕੀਤੀਆਂ, ਇਹਨਾਂ ਕਿਸਾਨਾਂ ਦੇ ਲਈ ਉਹ ਦਰਦ ਰੱਖਦੇ ਸੀਗੇ, ਇੰਨਾ ਹੰਭਲੇ ਮਾਰੇ ਉਹਨਾਂ ਨੇ ਕਿਸਾਨੀ ਦੇ ਲਈ, ਤੇ ਤੁਸੀਂ ਵੀ ਉਸ ਬਾਪ ਦੇ ਪੁੱਤਰ ਹੋ, ਆਪਣੀ ਕਿਸਾਨੀ ਦੇ ਖਾਤਰ, ਪੰਜਾਬ ਦੀ ਕਿਸਾਨੀ ਦੇ ਖਾਤਰ ਤੁਸੀਂ ਅੱਗੇ ਆਓ। ਕਿਉਂਕਿ ਉਹਨਾਂ ਦੀਆਂ ਪਾਲਿਸੀਆਂ, ਮੈਂ ਉਹਨਾਂ ਦੀ ਵਿਰੋਧਤਾ ਨਹੀਂ ਕਰ ਰਿਹਾ, ਮੈਂ ਨੀਤੀਆਂ ਦੀ ਵਿਰੋਧਤਾ ਕਰ ਰਿਹਾ ਵੀ ਜਦੋਂ ਉਹਨਾਂ ਦੀਆਂ ਨੀਤੀਆਂ ਜਿਹੜੀਆਂ ਉਹ ਕਿਸਾਨੀ ਮੁੱਦਿਆਂ ਨਾਲੋਂ ਹਟ ਕੇ ਇੱਕ ਲਾਂਭੇ ਚਲੇ ਜਾਣ, ਜਿਸ ਤਰ੍ਹਾਂ ਮਨ ਮਰਜ਼ੀਆਂ ਹੋ ਗਈਆਂ, ਖਨੌਰੀ ਬਾਰਡਰ 'ਤੇ ਜਿਹੜਾ ਧਰਨਾ ਸੀਗਾ, ਮਰਨ ਵਰਤ ਸੀਗਾ ਜਾਂ ਹੋਰ ਅਜਿਹੀਆਂ ਕਈ ਗੱਲਾਂ ਸੀਗੀਆਂ, ਜਿਹਦੇ ਕਰਕੇ ਬਹੁਤ ਸਾਡੇ ਕਿਸਾਨ ਜਿਹੜੇ ਆਗੂ ਲਾ ਲਓ ਜਾਂ ਸਰਗਰਮ ਪਿੰਡ ਇਕਾਈਆਂ ਤੋਂ ਲੈ ਕੇ ਜ਼ਿਲ੍ਹਾ ਲੈਵਲ ਤੱਕ, ਉਹ ਮਹਿਸੂਸ ਕਰਦੇ ਸੀ ਵੀ ਇਹ ਕੋਈ ਸਾਡੀ ਸਲਾਹ ਮਸ਼ਵਰੇ ਨਾਲ ਇਸ ਤਰ੍ਹਾਂ ਜਿਹੜੇ ਆ ਧਰਨੇ ਮੋਰਚੇ ਲਾਇਆ, ਇਸ ਤਰ੍ਹਾਂ ਮੰਗਾਂ ਜਿਹੜੀਆਂ ਉਹ ਹੱਲ ਨਹੀਂ ਹੁੰਦੀਆਂ। ਸੋ ਅਸੀਂ ਸਾਰਿਆਂ ਨੇ ਬੇਨਤੀ ਕਰਕੇ ਵੀ ਦਸ ਗਿਆਰਾਂ ਜ਼ਿਲ੍ਹੇ ਦੇ ਮੁਖੀ ਨੇ, ਆਗੂ ਨੇ, ਸਾਰੇ ਪੰਜਾਬ ਦੇ ਵਿੱਚੋਂ ਹੀ ਕੋਈ ਨਾ ਕੋਈ ਅਹੁਦੇਦਾਰ ਹੋਏਗਾ ਜਿਨ੍ਹਾਂ ਨੇ ਆ ਕੇ ਸਰਦਾਰ ਦਲਬੀਰ ਸਿੰਘ ਨੂੰ ਬੇਨਤੀ ਕੀਤੀ ਤੇ ਅੱਜ ਉਹ ਸਾਡੀ ਮੰਗ ਨੂੰ ਮੰਨ ਕੇ ਤੇ ਉਹਨਾਂ ਨੇ ਇਹ ਬੀੜਾ ਚੁੱਕਿਆ ਤੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਵਿਸ਼ਵਾਸ ਦਵਾਇਆ ਵੀ ਮੈਂ ਜੇ ਹੁਣ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗਾ, ਠੀਕ ਹੈ, ਮੈਨੂੰ ਕੋਈ ਪ੍ਰਧਾਨਗੀ ਦਾ, ਕੋਈ ਕਨਵੀਨਰੀ ਦਾ ਮੈਨੂੰ ਕੋਈ ਲਾਲਚ ਨਹੀਂ ਹੈ।
ਹੂੰ
ਤੇ ਇਹ ਸਪਸ਼ਟ ਹੈ ਵੀ ਜੇ ਲਾਲਚ ਹੁੰਦਾ ਤੇ ਆਪਣੇ ਬਾਪ ਤੋਂ ਬਾਅਦ ਆਪ ਬਣ ਜਾਂਦੇ, ਜਾਂ ਅੱਜ ਤੋਂ ਕੋਈ ਦੋ ਸਾਲ ਜਾਂ ਤਿੰਨ ਸਾਲ ਪਹਿਲਾਂ ਜਿਸ ਤਰ੍ਹਾਂ ਇਲੈਕਸ਼ਨ ਨਹੀਂ ਕਰਾਈਆਂ ਗਈਆਂ, ਇਹ ਖਾਮੋਸ਼ ਆਪਣੀ ਆਰਾਮ ਨਾਲ ਆਪਣੀ ਜ਼ਿੰਦਗੀ ਬਤੀਤ ਕਰਦੇ ਰਹੇ ਤੇ ਹੁਣ ਵੀ ਆਰਾਮ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ ਡਏ ਸੀ।
ਹੂੰ ਹੂੰ
ਇਹ ਸਾਡੇ ਸਾਰੇ ਜ਼ਿਲ੍ਹਾ ਪ੍ਰਧਾਨਾਂ ਜਾਂ ਜਿਹੜੇ ਜਥੇਬੰਦੀ ਨੂੰ, ਕਿਸਾਨੀ ਨੂੰ ਲਾ ਲਓ, ਕਿਸਾਨੀ ਮਜ਼ਦੂਰਾਂ ਨੂੰ, ਕਿਉਂਕਿ ਜਥੇਬੰਦੀ 'ਚ ਬਹੁਤ ਸੁਹਿਰਦ, ਬਹੁਤ ਸੰਜੀਦਾ ਬੰਦੇ ਉਹ ਨੇ ਜਿਹੜੇ ਕਿਸਾਨੀ ਦੀਆਂ ਮੁਸ਼ਕਲਾਂ ਦੀ ਨੂੰ ਮੁੱਢੋਂ ਸਮਝਦੇ ਆ ਤੇ ਮੁੱਢੋਂ ਹੱਲ ਕਰਨ ਲਈ ਵੀ ਆਮ ਮੁਸੀਬਤਾਂ ਵੀ, ਜਿਸ ਤਰ੍ਹਾਂ ਅਸੀਂ ਜ਼ਿਲ੍ਹੇ ਲੈਵਲ ਤੇ ਸਾਡੀਆਂ ਪ੍ਰਸ਼ਾਸਨ ਨਾਲ ਹੁੰਦੀਆਂ, ਡੀ ਸੀ ਸਾਹਿਬ ਨਾਲ ਹੋ ਗਈ, ਐਸ ਐਸ ਪੀ ਸਾਹਿਬ ਨਾਲ ਹੋ ਗਈ, ਐਸ ਡੀ ਐਮ ਸਾਹਿਬ ਨਾਲ ਹੋ ਗਈ, ਜਾਂ ਸਰਕਾਰ ਲੈਵਲ ਤੇ ਸੈਕਟਰੀ ਹੁੰਦੇ ਨੇ। ਚਲੋ ਇਹਨਾਂ ਦੀਆਂ ਸਰਕਾਰ ਦੇ ਐਮ ਐਲ ਏ ਜਾਂ ਮਿਨਿਸਟਰ ਕਈ ਵਾਰੀ ਸਮਾਂ ਨਹੀਂ ਦਿੰਦੇ, ਮਨ ਮਰਜ਼ੀਆਂ ਕਰਦੇ ਆ। ਉਹਨਾਂ ਦੀ ਨੀਤੀਆਂ ਵੀ ਤੁਹਾਡੇ ਸਾਰੇ ਸਾਹਮਣੇ ਨੇ ਵੀ ਕਿੰਨੇ ਕੁ ਕਿਸਾਨਾਂ ਪ੍ਰਤੀ ਸੁਹਿਰਦ ਨੇ। ਸੈਂਟਰ ਦੀਆਂ ਪਾਲਿਸੀਆਂ ਜਾਂ ਪੰਜਾਬ ਸਰਕਾਰ ਦੀਆਂ ਪਾਲਿਸੀਆਂ ਵੀ ਤੁਹਾਡੇ ਸਾਹਮਣੇ ਨੇ। ਸੋ ਉਹਨਾਂ ਨੀਤੀਆਂ ਨੂੰ ਦਬਾਉਣ ਵਾਸਤੇ ਅਸੀਂ ਪਿਛਲੇ ਸਮੇਂ ਤੋਂ ਸਰਦਾਰ ਦਲਬੀਰ ਸਿੰਘ ਹੋਣਾਂ ਨੂੰ ਬੇਨਤੀ ਕਰਨ ਦੇ ਸੀ ਵੀ ਤੁਸੀਂ ਸਾਡੀ ਆ ਕੇ ਤੇ ਇੱਕ ਪੰਜਾਬ ਦੇ ਮੁਖੀ ਵਜੋਂ ਤੁਸੀਂ ਜਥੇਬੰਦੀ ਨੂੰ ਸਾਂਭੋ, ਤਾਂ ਕਿ ਅਸੀਂ ਆਪਣੀ ਕਿਸਾਨੀ ਨੂੰ ਜਿਹੜੀਆਂ ਆ ਰਹੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਜਿਹੜੀਆਂ ਅਸੀਂ ਨੀਤੀਆਂ ਬਣਾਈਆਂ ਨੇ, ਉਹਨਾਂ ਨੂੰ ਅਸੀਂ ਸਫਲ ਕਰ ਸਕੀਏ, ਸਰਕਾਰ 'ਤੇ ਪ੍ਰੈਸ਼ਰ ਬਿਲਡ ਕਰ ਸਕੀਏ ਵੱਖ-ਵੱਖ ਤਰੀਕਿਆਂ ਦੇ ਨਾਲ, ਕਿਉਂਕਿ ਇਹ ਸਾਡਾ ਲੋਕਤੰਤਰ ਵਿੱਚ ਹੱਕ ਵੀ ਹੈ। ਤੇ ਇਹ ਤੁਸੀਂ ਵੀ ਜਾਣਦੇ ਜੇ, ਅੱਜ ਮੀਡੀਆ ਵੀ ਜਾਣਦਾ ਕਿ ਜੇ ਮੀਡੀਆ ਵੀ ਆਵਾਜ਼ ਉਠਾਉਂਦਾ ਤੇ ਮੀਡੀਆ ਦਾ ਵੀ ਪਿਛਲੇ ਦਿਨੀ ਪਰਚੇ ਹੋਏ ਨੇ। ਅੱਜ ਗੱਲ ਕਰਨ ਵਾਲਾ ਕੋਈ ਨਹੀਂ ਨਿਧੜਕ ਹੋ ਕੇ, ਤੇ ਸਾਨੂੰ ਇੱਕ ਨਿਧੜਕ ਆਗੂ ਮਿਲਿਆ ਸਰਦਾਰ ਦਲਬੀਰ ਸਿੰਘ ਸਿੱਧੂਪੁਰ। ਸਰਦਾਰ ਪਿਸ਼ੌਰਾ ਸਿੰਘ ਦੀ ਉਹ ਇੱਕ ਜਿਹੜਾ ਉਹਨਾਂ ਦਾ ਖੂਨ ਇਹਨਾਂ ਦੀਆਂ ਰਗਾਂ ਦੇ ਵਿੱਚ ਦੌੜਦਾ, ਉਹਨਾਂ ਦੀਆਂ ਜੋ ਨੀਤੀਆਂ, ਜੋ ਪਾਲਿਸੀਆਂ ਸੀਗੀਆਂ ਕਿਸਾਨੀ ਪ੍ਰਤੀ ਇੰਨਾ ਜ਼ਿਆਦਾ ਸੰਘਰਸ਼ ਕਰਨਾ, ਸਭ ਕੁਛ ਜਿਹੜਾ ਉਹ ਇੱਕ ਪਿਸ਼ੌਰਾ ਸਿੰਘ ਹੁਣੀ ਇੱਕ ਵਿਅਕਤੀ ਨਹੀਂ ਸੀ, ਇੱਕ ਸੰਸਥਾ ਸੀਗੀ, ਠੀਕ ਹੈ। ਉਸ ਸੰਸਥਾ ਦਾ ਗਾਂਹ ਜਿਹੜਾ ਸੀਗਾ ਉਹ ਵਾਰਸ ਉਹ ਸਰਦਾਰ ਕੁਲਵੀਰ ਸਿੰਘ ਸਿੱਧੂਪੁਰ ਹੀ ਹੈ। ਇਹ ਇਸ ਜਥੇਬੰਦੀ ਨੂੰ ਆਪਣੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਕਿਸਾਨ, ਮਜ਼ਦੂਰ ਜਾਂ ਆਮ ਵਰਗ ਦੀਆਂ ਵੀ ਮੁਸ਼ਕਲਾਂ ਹੱਲ ਕਰਨ ਵਾਸਤੇ ਅਸੀਂ ਆਪਣੀ ਆਵਾਜ਼ ਬੁਲੰਦ ਕਰਦੇ ਆਏ ਹਾਂ। ਤੇ ਜਿਹੜੇ ਕੁਝ ਬੰਦੇ ਨਾਰਾਜ਼ ਹੋ ਕੇ ਨਿਰਾਸ਼ ਹੋ ਕੇ ਪੰਜਾਬ ਪ੍ਰਧਾਨ ਤੋਂ ਜਾਂ ਇੱਕ ਦੋ ਹੋਰ ਆਗੂਆਂ ਕਰਕੇ ਘਰ ਬੈਠ ਗਏ ਸੀ, ਉਹਨਾਂ ਨੂੰ ਮੁੜ ਸਰਗਰਮ ਕਰਨ ਤੇ ਸਾਰੀ ਜਥੇਬੰਦੀ ਦਾ ਹੋਰ ਵਿਕਾਸ ਕਰਨ ਵਾਸਤੇ, ਜਿਸ ਤਰ੍ਹਾਂ ਮੈਂ ਜ਼ਿਲ੍ਹੇ ਗੁਰਦਾਸਪੁਰ ਵਿੱਚ ਇਸ ਜਥੇਬੰਦੀ ਦਾ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਬੂਟਾ ਲਾਉਣ ਵਾਲੇ ਉੱਥੇ ਧੜੱਲੇ ਨਾਲ ਝੰਡਾ ਗੱਡਣ ਵਾਲਾ ਹਰਪ੍ਰੀਤ ਸਿੰਘ ਸੀਗਾ। ਅਕਾਲ ਪੁਰਖ ਨੇ ਕਿਰਪਾ ਕੀਤੀ, ਅਸੀਂ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਵੀ ਯੂਨਿਟ ਬਣਾਇਆ, ਜ਼ਿਲ੍ਹੇ ਜਲੰਧਰ ਦੇ ਵਿੱਚ ਵੀ ਯੂਨਿਟ ਕਾਇਮ ਕੀਤਾ, ਹੁਸ਼ਿਆਰਪੁਰ ਦੇ ਵਿੱਚ ਵੀ ਯੂਨਿਟ ਕਾਇਮ ਕੀਤਾ, ਈਵਨ then Pathankot ਦੇ ਕੁਛ ਏਰੀਏ ਵਿੱਚ ਵੀ ਕੀਤਾ। ਵੀ ਪੰਜਾਂ ਛੇਆਂ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਿਹੜਾ ਮਾਝੇ ਦੇ ਨਾਲ ਏਰੀਆ ਅਟੈਚ ਆ, ਜਿਸ ਤਰ੍ਹਾਂ ਤਰਨਤਾਰਨ, ਅੰਮ੍ਰਿਤਸਰ ਸਾਰਾ ਹੋ ਗਿਆ, ਉਹ ਸਾਰੀਆਂ ਬੈਲਟਾਂ ਕਵਰ ਕੀਤੀਆਂ। ਪਿਛਲੇ ਕੁਝ ਕਾਰਨਾਂ ਕਰਕੇ ਸਾਡੇ ਕੋਲ ਬਹੁਤ ਸਾਰੇ ਆਗੂ ਨਿਰਾਸ਼ ਹੋ ਕੇ ਘਰ ਬਹਿ ਗਏ ਸੀਗੇ। ਉਹਨਾਂ ਨੂੰ ਹੁਣ ਮੁੜ ਸਰਗਰਮ ਕਰਨ ਵਾਸਤੇ ਸਰਦਾਰ ਕੁਲਬੀਰ ਸਿੰਘ, ਇਹਨਾਂ ਨੂੰ ਦਲਬੀਰ ਸਿੰਘ ਸਿੱਧੂਪੁਰ ਸਾਹਿਬ ਜਿਹੜੇ ਹੈ ਹਰ ਜ਼ਿਲ੍ਹੇ 'ਚ ਜਾਣਗੇ। ਅਸੀਂ ਇਹੋ ਬੇਨਤੀ ਕੀਤੀ ਹੈ ਵੀ ਜ਼ਿਲ੍ਹੇ ਵਾਸਤੇ ਤੁਸੀਂ ਮੀਟਿੰਗਾਂ ਸ਼ੁਰੂ ਕਰੋ, ਆਪਣੇ ਸਾਥੀ ਨਿਰਾਸ਼ ਹੋਏ ਸਾਥੀਆਂ ਨੂੰ ਮਿਲੋ, ਤਾਂ ਕਿ ਜਿਹੜਾ ਸਾਡਾ ਮੇਨ ਮੁੱਦਾ ਹੈ ਕਿਸਾਨੀ ਦੇ ਮੁਸ਼ਕਲਾਂ ਨੂੰ ਹੱਲ ਕਰਨਾ, ਅਸੀਂ ਉਸ ਪਾਸੇ ਚੱਲੀਏ। ਅਸੀਂ ਕੋਈ ਰਾਜਨੀਤਿਕ ਬੰਦੇ ਨਹੀਂ ਹਾਂ ਵੀ ਸਾਨੂੰ ਪ੍ਰਧਾਨਗੀ ਦੀ ਭੁੱਖ ਹੈ ਜਾਂ ਸਾਨੂੰ ਕਿਸੇ ਅਹੁਦੇ ਦੀ ਭੁੱਖ ਹੈ। ਅਸੀਂ ਕਿਸਾਨੀ ਸਮੱਸਿਆਵਾਂ ਦੇ ਹੱਲ ਲਈ ਇਹਨਾਂ ਨੂੰ ਆਪਣਾ ਆਗੂ ਮੰਨਿਆ ਹੈ ਤੇ ਇਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਹੈ ਵੀ ਮੈਂ ਇੱਕ ਸੌ ਇੱਕ ਪਰਸੈਂਟ ਹਿਰਦੇ ਤੋਂ ਸਮਰਪਿਤ ਹੋ ਕੇ ਮੈਂ ਆਪਣੇ ਪੰਜਾਬ ਦੀਆਂ ਸਾਰੀਆਂ ਸਮੱਸਿਆਵਾਂ, ਕਿਸਾਨ, ਮਜ਼ਦੂਰ, ਆਮ ਹਮਾਤੜ ਲੋਕਾਂ, ਛੋਟੇ ਕਾਰ ਕਾਰਖਾਨੇਦਾਰ ਸਭ ਨੂੰ ਆਪਣੇ ਨਾਲ ਲੈ ਕੇ ਚੱਲਾਂਗਾ, ਆਪਣੇ ਭਰਾਵਾਂ ਵਾਂਗੂ, ਆਪਣੇ ਇੱਕ ਪਰਿਵਾਰ ਵੱਲੋਂ।
ਫਿਰੋਜ਼ਪੁਰ ਤੁਹਾਡੇ ਕੋ ਕਿਹਨੂੰ ਕੌਣ ਹੈਗੇ? ਜੇ ਸਰਕਾਰ ਨੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਜਾਂ ਤੁਹਾਡੀਆਂ ਪੂਰਤੀਆਂ ਨਾ ਹੋਈਆਂ?
ਸਾਡਾ ਜਿਹੜਾ ਨਾ ਨਹੀਂ, ਵੇਖੋ, ਉਹਦਾ ਕੋਈ ਇਲੈਕਸ਼ਨ ਲੜਨਾ ਕੋਈ ਹੱਲ ਥੋੜ੍ਹੀ ਹੈਗੀ।
ਹੂੰ
ਇੱਕ ਐਮ ਐਲ ਏ ਬਣ ਕੇ ਕੋਈ ਬੰਦਾ ਜਿਹੜਾ ਆ ਇੰਨੀਆਂ ਸੰਜੀਦਾ ਤੇ ਇੰਨੀਆਂ ਮੰਗਾਂ ਨੂੰ ਇਸ ਤਰੀਕੇ ਨਾਲ ਨਹੀਂ ਮੰਗਵਾ ਸਕਦਾ, ਉਹ ਆਵਾਜ਼ ਹੀ ਬੁਲੰਦ ਨਹੀਂ ਕਰ ਸਕਦਾ। ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਓ, ਉੱਥੇ ਹਰ ਐਮ ਐਲ ਏ ਇੱਕ ਗੁਲਾਮ ਵਾਂਗੂ ਆ, ਜਿਸ ਤਰ੍ਹਾਂ ਜੰਜੀਰਾਂ 'ਚ ਜਕੜਿਆ ਹੁੰਦਾ।
ਹੂੰ
ਜਿਹੜਾ ਕੋਈ ਮਿਨਿਸਟਰ ਗੱਲ ਕਰੂਗਾ ਉਹਨੂੰ ਉਸੇ ਦਿਨ ਹੀ ਉਹ ਉਹਦੀ ਮੈਂ ਉਹਨੂੰ ਮੰਤਰੀ ਬਣੇ ਤੋਂ ਲਾ ਕੇ ਐਮ ਐਲ ਏ ਬਣਾ ਦਿੱਤਾ ਜਾਂਦਾ। ਸਾਰੀਆਂ ਉਦਾਹਰਨਾਂ ਪ੍ਰੈਸ ਦੇ ਸਾਹਮਣੇ ਨੇ, ਮੈਂ ਕਿੱਥੇ ਕਿੱਥੇ ਨਾਂ ਲਵਾਂ ਵੀ ਜਿੱਥੇ ਐਮ ਐਲ ਏ ਮਿਨਿਸਟਰ ਬਣੇ, ਇਹਨਾਂ ਨੇ ਆਪ ਬਣਾਏ।
ਹੂੰ
ਜਦੋਂ ਉਹਨਾਂ ਸੱਚੀ ਮੁੱਦਿਆਂ ਦੇ ਉੱਤੇ ਆ ਕੇ ਸਟੈਂਡ ਲੈਣ ਦੀ ਕੋਸ਼ਿਸ਼ ਕੀਤੀ, ਇਹਨਾਂ ਚੌਵੀ ਘੰਟਿਆਂ ਦੇ ਵਿੱਚ ਉਹਨਾਂ ਨੂੰ ਕਿਹਾ
ਸਰ, ਜੇ ਲੋੜ ਪਈ ਤੇ ਜਿਹੜੀ ਇਸ ਕਿਸਾਨ ਜਥੇਬੰਦੀ ਤੁਹਾਡੀ ਹੈਗੀ ਹੈ, ਇਹ ਕਨਵਰਟ ਹੋ ਸਕਦੀ ਪੋਲੀਟੀਕਲ ਪਾਰਟੀ 'ਚ?
ਨਹੀਂ ਜੀ, ਇਹ ਅਸੀਂ ਗੈਰ ਰਾਜਨੀਤਿਕ ਹਾਂ।
ਠੀਕ
ਇਹ ਸਰਦਾਰ ਸਾਡੇ ਸਿੱਧੂਪੁਰ ਸਾਹਿਬ, ਇਹਨਾਂ ਦੇ ਸਾਰੀ ਸਭ ਕੁਝ ਇਹਨਾਂ ਦੇ ਸਲਾਹ ਮਸ਼ਵਰੇ ਨਾਲ ਅਸੀਂ ਕਰਨਾ, ਤੇ ਇਹਨਾਂ ਸਾਨੂੰ ਇਹ ਕਿਹਾ ਵੀ ਮੈਂ ਸਭ ਕੁਝ ਤੁਹਾਡੇ ਸਲਾਹ ਮਸ਼ਵਰੇ ਨਾਲ ਕਰਨਾ।
ਠੀਕ ਹੈ ਠੀਕ ਹੈ।
ਇਸ ਕਰਕੇ ਅਜੇ ਤੱਕ ਇਹੋ ਜਿਹੀ ਕੋਈ ਗੱਲ ਸਾਡੇ ਸਾਹਮਣੇ ਤੇ ਆਈ ਨਹੀਂ। ਸਾਡੇ ਸਾਹਮਣੇ ਨਿਸ਼ਾਨਾ ਸਾਡਾ ਹੋਰ ਹੈ, ਕਿਸਾਨੀ ਦੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਤੇ ਆਪਣੀ ਜਥੇਬੰਦੀ ਜਿਹੜੀ ਸਾਡੀ ਮਾਂ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ।
ਨਹੀਂ, ਇੱਕ ਸਰਕਾਰ ਸਰਕਾਰ ਦਾ ਇੱਕ ਪਾਰਟ ਹੋ ਕੇ ਤੁਸੀਂ ਛੇਤੀ ਨਹੀਂ ਹੱਲ ਕਰ ਸਕਦੇ ਕਿਸਾਨਾਂ ਦੀ ਪ੍ਰੋਬਲਮ ਜਿਹੜੀ ਹੈਗੀ ਹੈ?
ਨਹੀਂ ਜੀ, ਇਹ ਤੁਸੀਂ ਸਾਡੇ ਤੋਂ ਵੱਧ ਸਿਆਣੇ ਜੇ, ਤੁਹਾਡਾ ਵੱਧ ਵਾਹ ਪੈਂਦਾ ਸਾਰਾ ਸਰਕਾਰ ਨਾਲ ਵੀ, ਵੀ ਸਰਕਾਰ ਦਾ ਹਿੱਸਾ ਬਣ ਕੇ ਤੁਸੀਂ ਸਿਰਫ ਇੱਕ ਗੁਲਾਮ, ਇੱਕ ਜੰਜੀਰਾਂ ਤੁਹਾਡੇ ਪੈਰਾਂ 'ਚ ਪੈਣਗੀਆਂ ਵੀ ਤੂੰ ਬਈ ਐਮ ਐਲ ਏ ਆ, ਐਮ ਐਲ ਏ ਬਣ ਵੀ ਤੂੰ ਇੱਕ ਐਮ ਐਲ ਏ ਆ, ਤੂੰ ਇਹ ਤੋਂ ਵੱਧ ਗੱਲ ਨਹੀਂ ਕਰ ਸਕਦਾ, ਇਹ ਤੋਂ ਵੱਧ ਤੂੰ ਵਿਧਾਨ ਸਭਾ 'ਚ ਨਹੀਂ ਬੋਲ ਸਕਦਾ, ਇਹ ਤੋਂ ਵੱਧ ਤੂੰ ਗੱਲ ਨਹੀਂ ਕਰ ਸਕਦਾ, ਇਹ ਸ਼ਾਮ ਤੱਕ ਤੈਨੂੰ
ਨਹੀਂ ਸਰ, ਜੇ ਜਿਸ ਹਿਸਾਬ ਨਾਲ ਤੁਹਾਡੀ ਜਥੇਬੰਦੀ ਹੈ ਪੰਜਾਬ ਲੈਵਲ ਦੀ, ਇੰਡੀਆ ਲੈਵਲ ਦੀ, ਤੁਸੀਂ ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਤੁਹਾਡੀ ਜਥੇਬੰਦੀ ਦੀ ਖਾਲਸ ਸਰਕਾਰ ਵੀ ਤਾਂ ਬਣ ਸਕਦੀ ਹੈ। ਜਿਵੇਂ ਤੁਸੀਂ ਮਿਹਨਤ ਕਰ ਰਹੇ ਹੋ, ਤੁਹਾਡਾ ਨਾਮ ਹੈਗਾ, ਤੁਸੀਂ ਉਸ ਪਾਸੇ ਵੀ ਤਾਂ ਜਾ ਸਕਦੇ ਹੋ ਨਾ, ਤੁਹਾਡੀ ਆਪਣੀ ਸਰਕਾਰ ਹੋਵੇ, ਤੁਹਾਡੇ ਆਪਣੇ ਐਮਐਲਏ ਹੋਣ।
ਨਹੀਂ। ਵੇਖੋ, ਇਹਦੇ ਵਿੱਚ ਕੋਈ ਇਹ 'ਚ ਕੋਈ ਦੋ ਰਹਿਵਾ ਨਹੀਂ ਵੀ ਸਰਦਾਰ ਪਿਸ਼ੌਰਾ ਸਿੰਘ ਨੇ ਇੱਕ ਸੰਸਥਾ ਵਾਂਗੂ ਕੰਮ ਕਰਦਿਆਂ ਇਸ ਜਥੇਬੰਦੀ ਦਾ ਮਿਆਰ ਬਹੁਤ ਉੱਚਾ ਕੀਤਾ। ਹਰ ਸ਼ਖਸ ਨਿੱਜੀ ਤੌਰ ਤੇ ਉਸ ਨੂੰ ਪੁੱਛ ਲਓ, ਉਹ ਸਰਦਾਰ ਪਿਸ਼ੌਰਾ ਸਿੰਘ ਦੀ ਸਿਫਤ ਕਰਦਾ ਤੇ ਇੱਕ ਇਤਿਹਾਸਕ ਪਿਛੋਕੜ ਹੈ ਉਹਨਾਂ ਦਾ।
ਹੂੰ ਹੂੰ
ਜਥੇਬੰਦੀ ਨੂੰ ਮਜ਼ਬੂਤ ਕਰਨਾ, ਕਿਸਾਨੀ ਮੰਗਾਂ, ਹੋਰ ਜਿਹੜੀਆਂ ਮੰਗਾਂ ਕਿਸਾਨੀ ਨਾਲ ਸੰਬੰਧਿਤ ਹੈ, ਉਹਨਾਂ ਨੂੰ ਹੱਲ ਕਰਨਾ ਸਾਡਾ ਮੁੱਖ ਮੰਤਵ ਹੈ। ਬਾਕੀ ਸਮੇਂ-ਸਮੇਂ ਤੇ ਜੋ ਸਾਡੇ ਪ੍ਰਧਾਨ ਜੀ ਕਨਵੀਨਰ ਸਾਹਿਬ ਸਿੱਧੂ ਬਸ ਜੋ ਆਦੇਸ਼ ਦੇਣਗੇ, ਅਸੀਂ ਇਹਨਾਂ ਦੇ ਕਦਮ ਬਾ ਕਦਮ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਠੀਕ ਹੈ ਜੀ, ਧੰਨਵਾਦ ਜੀ। ਕੋਈ ਹੋਰ ਹੈ ਕੁਛ?